ਦੇਸ਼ ਨਾ ਹੁੰਦਾ ਓ ਮਿੱਤਰੋ ਜੇ ਦਸਮੇਸ਼ ਨਾ ਹੁੰਦਾ। ਇਹ ਦੇਸ਼ ਨਹੀਂ ਸੀ ਹੋਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ ਤਾਂ ਚਾਰ ਸੱਲਾਂ ਵਾਲੀ ਵੱਡੀ ਬੈਟਰੀ ਲੈ ਕੇ ਟਾਰਚਾਂ ਮਾਰ ਮਾਰ ਕੇ ਲੱਭਦੇ। ਇਹ ਰਾਮ ਦਾ ਦੇਸ਼ ਹੈ, ਕ੍ਰਿਸ਼ਨ ਦਾ ਦੇਸ਼ ਹੈ, ਹਨੂਮਾਨ ਦਾ ਦੇਸ਼ ਹੈ, ਭੀਸ਼ਮ ਦਾ ਦੇਸ਼ ਹੈ, ਦਰੋਣਾਚਾਰ ਦਾ ਦੇਸ਼, ਇਹ ਅਰਜਨ ਦਾ ਦੇਸ਼ ਹੈ, ਭੀਮ ਸੈਨ ਦਾ ਦੇਸ਼ ਹੈ, ਗੰਗਾ ਦਾ ਦੇਸ਼ ਹੈ, ਗੀਤਾ ਦਾ ਦੇਸ਼, ਇਹ ਵੇਦਾਂ ਦਾ ਦੇਸ਼, ਉਪਨਿਸ਼ਦਾਂ ਦਾ ਦੇਸ਼ ਹੈ, ਸਿਮਰਤੀਆਂ ਦਾ ਦੇਸ਼ ਹੈ, ਸ਼ਾਸਤਰਾਂ ਦਾ ਦੇਸ਼, ਇਹ ਗੁਰੂਆਂ ਦਾ ਦੇਸ਼ ਹੈ, ਪੀਰਾਂ ਦਾ ਦੇਸ਼ ਹੈ, ਯੋਧਿਆਂ ਦਾ ਦੇਸ਼ ਹੈ, ਵੀਰਾਂ ਦਾ ਦੇਸ਼, ਇਹ ਝੀਲਾਂ ਦਾ ਦੇਸ਼ ਹੈ, ਸਾਗਰਾਂ ਦਾ ਦੇਸ਼ ਹੈ, ਪਹਾੜਾਂ ਦਾ ਦੇਸ਼, ਇਹ ਗੀਤਾਂ ਦਾ ਦੇਸ਼ ਹੈ, ਪ੍ਰੀਤਾਂ ਦਾ ਦੇਸ਼ ਹੈ, ਗੱਭਰੂਆਂ ਦਾ ਦੇਸ਼, ਮੁਟਿਆਰਾਂ ਦਾ ਦੇਸ਼, ਇਹ ਸੂਰਮਿਆਂ ਦਾ ਦੇਸ਼, ਬਲਕਾਰਾਂ ਦਾ ਦੇਸ਼। ਉਹ ਦੇਸ਼ ਨਾ ਹੁੰਦਾ ਓ ਮਿੱਤਰੋ ਜੇ ਦਸਮੇਸ਼ ਨਾ ਹੁੰਦਾ। ਇਹ ਦੇਸ਼ ਨਹੀਂ ਸੀ ਹੋਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ ਤਾਂ ਚਾਰ ਸੱਲਾਂ ਵਾਲੀ ਵੱਡੀ ਬੈਟਰੀ ਲੈ ਕੇ ਟਾਰਚਾਂ ਮਾਰ ਮਾਰ ਕੇ ਲੱਭਦੇ। ਆਪਾਂ ਨੂੰ ਇਸ ਭਾਰਤ ਦਾ ਨਾਂ ਤੱਕ ਨਹੀਂ ਸੀ ਵਰਲਡ ਦੇ ਨਕਸ਼ੇ ਤੋਂ ਕਿਤੇ ਲੱਭਣਾ। ਕੋਈ ਫੁੱਲ ਨਾ ਖਿੜਦਾ, ਕੋਈ ਕਲੀ ਨਾ ਮੁਸਕਰਾਉਂਦੀ, ਕੋਈ ਭੌਰਾ ਨਾ ਗੂੰਜਦਾ, ਕੋਈ ਤਿਤਲੀ ਨਾ ਮੰਡਰਾਉਂਦੀ, ਕੋਈ ਹਾਸੇ ਨਾ ਹੁੰਦੇ, ਕੋਈ ਸਰਦਾਰੀਆਂ ਨਾ ਹੁੰਦੀਆਂ, ਕੋਈ ਛਾਤੀਆਂ ਚੌੜੀਆਂ ਨਾ ਹੁੰਦੀਆਂ, ਕੋਈ ਸਿਰ ਉੱਚੇ ਨਾ ਹੁੰਦੇ। ਜੇ ਕੀ ਨਾ ਹੁੰਦਾ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ।